ਹਾਂ ਵੀ ਦੋਸਤੋ, ਅਸੀਂ ਮੈਟਰੋ ਸਟੇਸ਼ਨ ਤੇ ਫਿਰਦੇ ਸੀ। ਆਦੇ ਮੈਟਰੋ ਸਟੇਸ਼ਨ ਤੇ ਅਸੀਂ ਜਾਣਾ ਚਾਹੁੰਦੇ ਸੀ, ਪਰ ਸਾਡੇ ਕੋਲੇ ਟਾਈਮ ਦੀ ਘਾਟ ਸੀ, ਤਾਂ ਅਸੀਂ ਮੈਟਰੋ ਸਟੇਸ਼ਨ ਦੀ ਤੁਹਾਨੂੰ ਵੀਡੀਓ ਦਿਖਾਉਣੇ ਆ। ਤੇ ਮੈਟਰੋ ਮੈਟਰੋ ਸਟੇਸ਼ਨ ਦੀ ਆਹ ਵੀਡੀਓ ਹੈਗੀ ਆ। ਜਦੋਂ ਤੁਸੀਂ ਟਿਕਟ ਲਓਗੇ, ਉਹ ਗੋਲ ਜਿਹੀ ਦੇਣਗੇ ਤੁਹਾਨੂੰ, ਤਾਂ ਉਹ ਆਹ ਮਸ਼ੀਨ ਦੇ ਵਿੱਚ ਆ ਆ ਉਹ ਲੱਗ ਗਈ, ਉਹ ਦੇਖੋ ਟੱਚ ਕਰਤੀ, ਉਧਰ ਜਾ ਕੇ ਨਿਕਲ ਜੂ। ਗਾਹਾਂ ਜਾ ਕੇ ਉਹ ਗੋਲ ਜਿਹੀ ਵਿੱਚ ਪੈ ਜਾਂਦੀ ਆ, ਉਹ ਗਾਹਾਂ ਜਾ ਕੇ ਫਿਰ ਨਿਕਲ ਜਾ। ਉਹ ਪਾਤੀ, ਉਹ ਕੁੜੀ ਨੇ ਗੋਲ ਜਿਹਾ ਪਾਤਾ ਉਹਦੇ ਵਿੱਚ, ਤੇ ਉਹ ਮੁੰਡੇ ਨੇ ਵੀ ਪਾਤਾ, ਤਾਂ ਉਹ ਗਾਹਾਂ ਜਾ ਕੇ ਮਤਲਬ ਕਿਲੇ ਆ ਦੇ। ਇੱਧਰੋਂ ਵੀ ਤੁਹਾਨੂੰ ਦਿਖਾਉਣਾ, ਇੱਧਰ ਵੀ ਹੈਗਾ ਗਾ ਉਹ। ਆ ਦੇ ਜੇ ਤੁਸੀਂ ਉੱਧਰੋਂ ਆਉਂਗੇ ਤਾਂ ਉੱਧਰੋਂ ਐਂ ਬਾਹਰ ਆਉਣ ਦੇ ਲਈ ਆ ਆ ਬਣੇ ਹੋਏ ਨੇ ਇਹਦੇ, ਇਹ ਰਾਹ ਉਦੋਂ ਖੁੱਲ੍ਹਣਗੇ। ਉਹਦੇ ਉਹਨੇ ਟੱਚ ਕਰਤਾ, ਉਹ ਖੁੱਲ੍ਹ ਗਿਆ, ਫੇਰ ਲੱਗ ਗਿਆ। ਠੀਕ ਆ, ਇਸ ਇਸ ਤਰੀਕੇ ਨਾਲ ਇਹ ਲੱਗ ਜਾਂਦਾ ਗਾ, ਇਹ ਉਹ ਲੱਗ ਗਿਆ। ਤਾਂ ਇਸ ਤਰੀਕੇ ਨਾਲ ਹੁਣ ਉਹ ਬੰਦਾ ਟੱਚ ਕਰੂਗਾ, ਉਹ ਉਹ ਟੱਚ ਕਰਦਾ, ਆਦੇ ਆਹ ਟੱਚ ਕਰੂਗਾ, ਉਹ ਖੁੱਲ੍ਹ ਗਿਆ, ਐਂ ਖੁੱਲ੍ਹ ਜਾਂਦਾ। ਆਦੇ ਹੁਣ ਉਹ ਮੁੰਡਾ ਟੱਚ ਕਰੂਗਾ ਤਾਂ ਉਹ ਉਹ ਲੌਕ ਖੁੱਲ੍ਹ ਜੂਗਾ। ਜਦੋਂ ਉਹ ਮੁੰਡੇ ਨੇ ਟੱਚ ਕਰਿਆ ਤਾਂ ਉਹ ਖੁੱਲ੍ਹ ਜਾਣਾ ਗਾ, ਲੌਕ ਖੁੱਲ੍ਹ ਜੂ। ਇਹ ਉਹ ਟੱਚ ਕਰੂਗਾ, ਉਹ ਉਹ ਕਰਤਾ, ਉਹ ਖੁੱਲ੍ਹ ਗਿਆ। ਤਾਂ ਇਹ ਦੁਬਾਰੇ ਫੇਰ ਲੱਗ ਲੈ ਵੀ। ਆਪਾਂ ਹੁਣ ਮੈਟਰੋ ਸਟੇਸ਼ਨ ਥੱਲੇ ਤੋਂ ਹੁਣ ਆਪਾਂ ਉੱਪਰ ਨੂੰ ਜਾਵਾਂਗੇ ਆ ਲਿਫਟ ਰਾਹੀਂ, ਫਿਰ ਆਪਾਂ ਉੱਪਰ ਚੱਲ ਜਾਂਦੇ ਹਾਂ, ਉੱਪਰ ਚੜਾਂਗੇ ਆਪਾਂ। ਲੈ ਵੀ ਆ ਚੱਲੀਏ, ਚੜ੍ਹ ਗਏ ਅਸੀਂ, ਐਂ ਚੜ੍ਹੇ ਜਾਵਾਂਗੇ, ਉੱਪਰ ਚੜ੍ਹੀ ਜਾਂਦੇ। ਤੇ ਹੁਣ ਇਹਦੇ ਨਾਲ ਹੀ ਇਹਨੇ ਸਾਨੂੰ ਲਾਤਾ। ਹੁਣ ਦੂਜੀ ਲਿਫਟ ਆ ਜੂਗੀ, ਇਹਨੂੰ ਐ ਹੌਲੀ ਕਿਤੇ ਨੇ ਉਹ ਕਰ ਲਓ, ਉੱਪਰ ਪੈਰ ਚੱਕ ਕੇ ਪਰੇ ਹੋ ਜਾਓ। ਹੁਣ ਆਹ ਦੂਜੀ ਲਿਫਟ ਤੇ ਚੜ੍ਹ ਜਾਂਗੇ ਮੈਟਰੋ ਤੋਂ ਜਦੋਂ ਬਾਹਰ ਨਿਕਲਦੇ ਆ। ਆਦੇ ਆ ਚੜ੍ਹ ਗਈ, ਇਸ ਤਰੀਕੇ ਨਾਲ ਇਹਨੇ ਐ ਚੜ੍ਹੀ ਜਾਣਾ, ਬਚਾ ਕੇ ਰੱਖਣੇ ਪੈਰ। ਉਹ ਤੋਂ ਬਾਅਦ ਫੇਰ ਤਾਂ ਜਾਵਾਂਗੇ। ਹੁਣ ਇਹ ਇੱਥੇ ਜਾ ਕੇ ਪੱਧਰ ਹੁੰਦੀ ਜਾਂਦੀ ਆ ਇਹਦੇ ਇਹਦੇ ਅੱਡੇ, ਤਾਂ ਇਹਨੇ ਬਚਾ ਕੇ ਰੱਖਣਾ, ਤੁਸੀਂ ਪੈਰਾਂ ਨੂੰ ਐ ਦੂਰ ਰੱਖਣਾ। ਜਦੋਂ ਆ ਲਵੇ ਆ ਕੇ ਅੱਡੇ ਦੇ, ਉਦੋਂ ਪਹਿਲਾਂ ਹੀ ਇਹਨੇ ਐ ਪੈਰ ਧਰ ਕੇ ਗਾਹਾਂ ਹੋ ਜਾਣਾ, ਨਹੀਂ ਤੁਹਾਡੇ ਪੈਰ ਤੇ ਕੱਟ ਲੱਗ ਸਕਦਾ, ਵੱਢਿਆ ਜਾਊਗਾ। ਚੰਗਾ ਵੀ ਦੋਸਤੋ।